ਪੰਜਾਬ 95 ਬਾਈ, ਪੰਜਾਬ 95 ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ। ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ 95 ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ। ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ। ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ। ਸੌਰੀ, ਸੀਰੀਅਸ ਹੋ ਗਈ ਗੱਲ। ਇੱਕ ਸਾਡੀ ਫਿਲਮ ਨਹੀਂ ਆਉਣ ਦਿੱਤੀ ਯਾਰ ਇਹਨਾਂ ਨੇ, ਚਲੋ ਐਨੀ ਹਾਓ, ਹੁਣ ਕੀ ਕੀ ਦੁੱਖ ਸੁਣਾਵਾਂ ਤੁਹਾਨੂੰ। ਤੇ ਪਹਿਲਾਂ ਮੈਨੂੰ ਸੀਗਾ ਵੀ ਪਹਿਲਾਂ ਫਿਲਮ ਆ ਜਾਊਗੀ, ਫਿਰ ਹੌਲੀ ਹੌਲੀ ਐਲਬਮ ਕਰਾਂਗੇ। ਚਲੋ ਹੁਣ ਫਿਰ ਇੱਕ ਨਵੀਂ ਫਿਲਮ ਸਟਾਰਟ ਕਰਨ ਲੱਗੇ ਸੀ, ਮੈਂ ਕਿਹਾ ਵਿੱਚ ਜੇ ਚਾਰ ਪੰਜ ਗਾਣੇ ਪਏ, ਮੈਂ ਚੱਕ ਦੇਣੇ ਆ। ਬਾਹਲੀਆਂ ਐਡਵਾਈਜ਼ਰੀਆਂ ਜਾਰੀ ਹੋਈਆਂ ਮੈਨੂੰ ਪਿਛਲੇ ਸਾਲ, ਮੈਂ ਕਿਹਾ ਇਸ ਸਾਲ ਫਿਰ ਮੈਂ ਐਡਵਾਈਜ਼ਰੀ ਜਾਰੀ ਕਰੂੰਗਾ। ਹੁਣ ਐਡਵਾਈਜ਼ਰੀ ਜਿਹੜੀ ਆ ਉਹ ਲਾਈਵ ਆ। ਸਾਨੂੰ ਪਿਛਲੇ ਸਾਲ ਬਹੁਤ ਸਾਰੀਆਂ ਐਡਵਾਈਜ਼ਰੀਆਂ ਮਿਲੀਆਂ, ਬੜੇ ਲੋਕਾਂ ਨੇ ਐਡਵਾਈਜ਼ਰੀਆਂ ਦੇਣ ਦੀਆਂ ਕੋਸ਼ਿਸ਼ਾਂ ਕੀਤੀਆਂ। ਆ ਸਾਡੇ ਵੱਲੋਂ ਵੀ ਐਡਵਾਈਜ਼ਰੀ ਹੁਣ ਲੈ ਲਿਓ ਜਿੱਦਾਂ ਮਰਜ਼ੀ। ਪੰਜਾਬ 95 ਬਾਈ, ਪੰਜਾਬ 95 ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ। ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ 95 ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ। ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ। ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ। ਸੌਰੀ, ਸੀਰੀਅਸ ਹੋ ਗਈ ਗੱਲ। ਇੱਕ ਸਾਡੀ ਫਿਲਮ ਨਹੀਂ ਆਉਣ ਦਿੱਤੀ ਯਾਰ ਇਹਨਾਂ ਨੇ, ਚਲੋ ਐਨੀ ਹਾਓ, ਹੁਣ ਕੀ ਕੀ ਦੁੱਖ ਸੁਣਾਵਾਂ ਤੁਹਾਨੂੰ। ਤੇ ਪਹਿਲਾਂ ਮੈਨੂੰ ਸੀਗਾ ਵੀ ਪਹਿਲਾਂ ਫਿਲਮ ਆ ਜਾਊਗੀ, ਫਿਰ ਹੌਲੀ ਹੌਲੀ ਐਲਬਮ ਕਰਾਂਗੇ। ਚਲੋ ਹੁਣ ਫਿਰ ਇੱਕ ਨਵੀਂ ਫਿਲਮ ਸਟਾਰਟ ਕਰਨ ਲੱਗੇ ਸੀ, ਮੈਂ ਕਿਹਾ ਵਿੱਚ ਜੇ ਚਾਰ ਪੰਜ ਗਾਣੇ ਪਏ, ਮੈਂ ਚੱਕ ਦੇਣੇ ਆ।
ਬਾਹਲੀਆਂ ਐਡਵਾਈਜ਼ਰੀਆਂ ਜਾਰੀ ਹੋਈਆਂ ਮੈਨੂੰ ਪਿਛਲੇ ਸਾਲ, ਮੈਂ ਕਿਹਾ ਇਸ ਸਾਲ ਫਿਰ ਮੈਂ ਐਡਵਾਈਜ਼ਰੀ ਜਾਰੀ ਕਰੂੰਗਾ। ਐਡਵਾਈਜ਼ਰੀ ਜਿਹੜੀ ਆ ਉਹ ਲਾਈਵ ਆ। ਸਾਨੂੰ ਪਿਛਲੇ ਸਾਲ ਬਹੁਤ ਸਾਰੀਆਂ ਐਡਵਾਈਜ਼ਰੀਆਂ ਮਿਲੀਆਂ, ਬੜੇ ਲੋਕਾਂ ਨੇ ਐਡਵਾਈਜ਼ਰੀਆਂ ਦੇਣ ਦੀਆਂ ਕੋਸ਼ਿਸ਼ਾਂ ਕੀਤੀਆਂ। ਆ ਸਾਡੇ ਵੱਲੋਂ ਵੀ ਐਡਵਾਈਜ਼ਰੀ ਹੁਣ ਲੈ ਲਿਓ ਜਿੱਦਾਂ ਮਰਜ਼ੀ। ਪੰਜਾਬ 95 ਬਾਈ, ਪੰਜਾਬ 95 ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ, ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ 95 ਫਿਲਮ ਰਿਲੀਜ਼ ਹੋਊ, ਮਹਾਰਾਜ ਕਰਨਗੇ ਕਿਰਪਾ। ਦੇਖੋ, ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ। ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ, ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ। ਸੌਰੀ, ਸੀਰੀਅਸ ਹੋ ਗਈ ਗੱਲ। ਇੱਕ ਸਾਡੀ ਫਿਲਮ ਨਹੀਂ ਆਉਣ ਦਿੱਤੀ ਯਾਰ ਇਹਨਾਂ ਨੇ, ਚਲੋ ਐਨੀ ਹਾਓ, ਹੁਣ ਕੀ ਕੀ ਦੁੱਖ ਸੁਣਾਵਾਂ ਤੁਹਾਨੂੰ। ਤੇ ਪਹਿਲਾਂ ਮੈਨੂੰ ਸੀਗਾ ਵੀ ਪਹਿਲਾਂ ਫਿਲਮ ਆ ਜਾਊਗੀ, ਫਿਰ ਹੌਲੀ ਹੌਲੀ ਐਲਬਮ ਕਰਾਂਗੇ। ਚਲੋ ਹੁਣ ਫਿਰ ਇੱਕ ਨਵੀਂ ਫਿਲਮ ਸਟਾਰਟ ਕਰਨ ਲੱਗੇ ਸੀ, ਮੈਂ ਕਿਹਾ ਵਿੱਚ ਜੇ ਚਾਰ ਪੰਜ ਗਾਣੇ ਪਏ, ਮੈਂ ਚੱਕ ਦਿੰਦੇ ਆ। ਬਾਹਲੀਆਂ ਐਡਵਾਈਜ਼ਰੀਆਂ ਜਾਰੀ ਹੋਈਆਂ ਮੈਨੂੰ ਪਿਛਲੇ ਸਾਲ, ਮੈਂ ਕਿਹਾ ਇਸ ਸਾਲ ਫਿਰ ਮੈਂ ਐਡਵਾਈਜ਼ਰੀ ਜਾਰੀ ਕਰੂੰਗਾ। ਐਡਵਾਈਜ਼ਰੀ ਜਿਹੜੀ ਆ ਉਹ ਲਾਈਵ ਆ। ਸਾਨੂੰ ਪਿਛਲੇ ਸਾਲ ਬਹੁਤ ਸਾਰੀਆਂ ਐਡਵਾਈਜ਼ਰੀਆਂ ਮਿਲੀਆਂ, ਬੜੇ ਲੋਕਾਂ ਨੇ ਐਡਵਾਈਜ਼ਰੀਆਂ ਦੇਣ ਦੀਆਂ ਕੋਸ਼ਿਸ਼ਾਂ ਕੀਤੀਆਂ। ਆ ਸਾਡੇ ਵੱਲੋਂ ਵੀ ਐਡਵਾਈਜ਼ਰੀ ਹੁਣ ਲੈ ਲਿਓ ਜਿੱਦਾਂ ਮਰਜ਼ੀ। ਕਾਂਟ ਵੇਟ ਫॉर 95। ਹਾਂਜੀ ਬਾਈ, ਮੈਂ ਵੀ ਵੇਟ ਕਰ ਰਿਹਾ, ਦੇਖੋ ਮਹਾਰਾਜ ਕਰਨ ਕਿਤੇ ਕਿਰਪਾ।